ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੱਝਾਂ ਗਾਵਾਂ ਨੂੰ ਗੱਭਣ ਠਹਿਰਾਉਣ ਦਾ ਗਰਮੀ ਦੇ ਮੌਸਮ ਦੇ ਵਿੱਚ ਪੱਕਾ ਜਿਹੜਾ ਘਰੇਲੂ ਨੁਸਖਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਉਮੀਦ ਕਰਦੇ ਹਾਂ ਦੋਸਤੋ, ਇਸ ਨੁਸਖੇ ਤੋਂ, ਇਸ ਫਾਰਮੂਲੇ ਤੋਂ ਬਹੁਤੇ ਕਿਸਾਨ ਵੀਰ ਜਿਹੜਾ ਫਾਇਦਾ ਲੈਣਗੇ। ਸੋ ਦੋਸਤੋ, ਜਿੱਦਾਂ ਕਿ ਆਪਾਂ ਵੇਖਿਆ ਵੀ ਗਰਮੀ ਦੇ ਵਿੱਚ ਅਕਸਰ ਹੀ ਜਿਹੜੇ ਪਸ਼ੂ ਆਪਾਂ AI ਕਰਵਾਉਣੇ ਆ, ਚਾਹੇ ਕਰੋਸ ਕਰਵਾਉਣੇ ਆ, ਉਹਨਾਂ ਦੇ ਵਿੱਚ ਜਿਹੜੀ ਰਿਪੀਟ ਹੋਣ ਦੀ ਜਿਹੜੀ ਮੁਸ਼ਕਲ ਆ ਉਹ ਵਧੇਰੇ ਵੇਖੀ ਜਾਂਦੀ ਆ। ਸੋ ਦੋਸਤੋ, ਆਪਾਂ ਕਿਹੜੀ ਚੀਜ਼ ਦੀ ਵਰਤੋਂ ਕਰਕੇ ਇਹ ਮੁਸ਼ਕਲ ਨੂੰ ਬਿਲਕੁਲ ਆਸਾਨ ਤਰੀਕੇ ਨਾਲ ਜਿਹੜਾ ਖਤਮ ਕਰ ਸਕਦੇ ਹਾਂ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਿਹੜਾ ਜ਼ਰੂਰ ਕਰ ਦਿਓ, ਤਾਂ ਜੋ ਦੋਸਤੋ ਹੋਰ ਕਿਸਾਨ ਭਰਾਵਾਂ ਨੂੰ ਵੀ ਜਿਹੜਾ ਫਾਇਦਾ ਮਿਲ ਸਕੇ। ਸੋ ਦੋਸਤੋ, ਇਸ ਫਾਰਮੂਲੇ ਦੇ ਵਿੱਚ ਜੇਕਰ ਆਪਾਂ ਪਹਿਲੀ ਚੀਜ਼ ਐਡ ਕਰੀਏ ਤਾਂ ਦੇਸੀ ਘਿਓ ਆਪਾਂ ਲਵਾਂਗੇ ਦੋਸਤੋ, 100 ਗ੍ਰਾਮ ਦੀ ਮਾਤਰਾ ਲਵਾਂਗੇ। ਸੋ ਦੋਸਤੋ, ਇੱਕ ਗੱਲ ਤੁਸੀਂ ਜ਼ਰੂਰ ਧਿਆਨ ਵਿੱਚ ਰੱਖ ਸਕਦੇ ਹੋ ਵੀ ਜਿੱਦਾਂ ਸਾਡੇ ਸਿਆਣੇ ਕਹਿੰਦੇ ਹੁੰਦੇ ਆ ਵੀ ਜੇਕਰ ਆਪਾਂ ਮੱਝ ਨੂੰ ਘਿਓ ਦੇਣਾ ਤਾਂ ਆਪਾਂ ਗਾਂ ਦਾ ਦੇਵਾਂਗੇ, ਜੇਕਰ ਆਪਾਂ ਗਾਂ ਨੂੰ ਦੇ ਰਹੇ ਹਾਂ ਤਾਂ ਮੱਝ ਦਾ ਘਿਓ ਦੇਵਾਂਗੇ। ਸੋ ਮਾਤਰਾ ਜਿਹੜੀ ਦੋਸਤੋ 100 ਗ੍ਰਾਮ ਆਪਾਂ ਲੈ ਸਕਦੇ ਹਾਂ। ਇਸ ਤੋਂ ਬਾਅਦ ਦੂਜੇ ਨੰਬਰ 'ਤੇ ਦਹੀਂ ਆਉਂਦਾ ਦੋਸਤੋ, 500 ਗ੍ਰਾਮ ਲਵਾਂਗੇ ਆਪਾਂ ਦਹੀਂ, ਅੱਧਾ ਕਿਲੋ ਤਕਰੀਬਨ। ਇਸ ਤੋਂ ਬਾਅਦ ਧਨੀਆ ਪਾਊਡਰ ਜਿਹੜਾ ਉਹ 50 ਗ੍ਰਾਮ ਲਵਾਂਗੇ। ਮਹਿੰਦੀ ਦੇ ਪੱਤੇ ਦੋਸਤੋ ਆ ਜਾਂਦੇ ਆ ਚੌਥੇ ਨੰਬਰ 'ਤੇ। ਮਹਿੰਦੀ ਪਾਊਡਰ ਵੀ ਆਪਾਂ ਲੈ ਸਕਦੇ ਹਾਂ, ਪਰ ਜਿਹੜਾ ਬੈਸਟ ਆ ਦੋਸਤੋ ਮਹਿੰਦੀ ਦੇ ਪੱਤੇ ਆ, ਉਹਦੀ ਮਾਤਰਾ ਜਿਹੜੀ 50 ਗ੍ਰਾਮ ਲਵਾਂਗੇ। ਮਹਿੰਦੀ ਪੱਤੇ ਜਿਹੜੇ ਦੋਸਤੋ ਮਾਰਕੀਟ ਤੋਂ ਜਿਹੜੇ ਬਿਲਕੁਲ ਈਜ਼ੀਲੀ ਸੌਖੇ ਤਰੀਕੇ ਨਾਲ ਤੁਹਾਨੂੰ ਮਿਲ ਜਾਣਗੇ, ਇਸ ਕਰਕੇ ਤੁਸੀਂ ਮਹਿੰਦੀ ਪੱਤੇ ਲੈ ਸਕਦੇ ਹੋ। ਇਹਨਾਂ ਨੂੰ ਮਿਕਸ ਕਰਕੇ ਤੁਸੀਂ ਆਪਣੇ ਜਿਹੜੇ ਪਸ਼ੂ ਨੂੰ ਦੋਸਤੋ, ਗਾਂ ਨੂੰ, ਮੱਝ ਨੂੰ, ਦੋਨਾਂ ਨੂੰ ਦੇ ਸਕਦੇ ਹੋ। ਦੋਹਾਂ ਲਈ ਦੋਸਤੋ ਜਿਹੜਾ 100% ਰਿਜ਼ਲਟ ਵੇਖਣ ਦੇ ਵਿੱਚ ਆਵੇਗਾ। ਅਤੇ ਦੋਸਤੋ, ਇਹ ਜਿਹੜਾ ਫਾਰਮੂਲਾ ਆਪਾਂ ਦੇਣਾ ਕਦੋਂ ਆ, ਇੱਕ ਗੱਲ ਜਿਹੜੀ ਆ ਦੋਸਤੋ ਜ਼ਰੂਰ ਧਿਆਨ ਦੇ ਵਿੱਚ ਰੱਖਿਓ, ਮੱਝ ਚਾਹੇ ਗਾਂ ਨੂੰ ਹੀਟ ਵਿੱਚ ਲਿਆਉਣ ਲਈ ਕਦੇ ਵੀ ਕੋਈ ਦਵਾਈ ਨਾ ਦੇਵੋ, ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰੋਡਕਟ ਮੈਡੀਕਲੀ ਨਾ ਦੇਵੋ। ਉਹ ਜੇ ਆਪਣੇ ਆਪ ਹੀਟ ਵਿੱਚ ਆਉਂਦੀ ਹੈ ਤਾਂ ਬਿਲਕੁਲ ਬੈਸਟ ਤਰੀਕਾ ਹੈਗਾ। ਇਸ ਤੋਂ ਬਾਅਦ ਦੋਸਤੋ ਉਸ ਨੂੰ ਤੁਸੀਂ AI ਕਰਵਾ ਸਕਦੇ ਹੋ, ਕਰੋਸ ਕਰਵਾ ਸਕਦੇ ਹੋ। ਜੇ ਆਪਣੇ ਆਪ ਹੀਟ ਵਿੱਚ ਆਈ ਹੈਗੀ ਹੈ, ਉਸੇ ਦਿਨ ਤੁਸੀਂ ਗਾਂ ਮੱਝ ਨੂੰ ਕਰੋਸ ਕਰਾਉਂਦੇ ਹੋ ਤਾਂ ਉਸ ਤੋਂ ਬਾਅਦ ਤੁਹਾਨੂੰ ਇਹ ਫਾਰਮੂਲਾ ਦੇਣਾ ਪਵੇਗਾ। ਜੇਕਰ ਦੋਸਤੋ ਸੁਬਾਹ ਆਪਾਂ ਕਰੋਸ ਕਰਵਾਉਂਦੇ ਹਾਂ ਤਾਂ ਸਾਰਾ ਦਿਨ ਤੁਸੀਂ ਜਦੋਂ ਮਰਜ਼ੀ ਇਸ ਫਾਰਮੂਲੇ ਦੀ ਵਰਤੋਂ ਕਰ ਸਕਦੇ ਹੋ, ਜਦੋਂ ਮਰਜ਼ੀ ਇਹ ਫਾਰਮੂਲਾ ਦੇ ਸਕਦੇ ਹੋ। ਜੇਕਰ ਦੋਸਤੋ ਆਪਾਂ ਸ਼ਾਮ ਨੂੰ ਈਵਨਿੰਗ ਟਾਈਮ ਆਪਣੇ ਪਸ਼ੂ ਨੂੰ ਕਰੋਸ ਕਰਵਾ ਰਹੇ ਹਾਂ ਅਤੇ ਅਗਲੇ ਦਿਨ ਸੁਬਾਹ ਆਪਾਂ ਇਹ ਫਾਰਮੂਲਾ ਦੇਵਾਂਗੇ। ਇਹ ਜਿਹੜੀ ਦੋਸਤੋ ਇਹ ਖੁਰਾਕ ਹੈਗੀ ਆ, ਇੱਕ ਟਾਈਮ ਇੱਕ ਦਿਨ ਦੀ ਹੈਗੀ ਆ, ਕੋਈ ਮੁਸ਼ਕਲ ਨਹੀਂ ਹੈਗੀ ਗੀ। ਇਹ ਫਾਰਮੂਲਾ ਦੋਸਤੋ ਪਸ਼ੂ ਨੂੰ ਦੇਣਾ ਹੀ ਦੇਣਾ ਹੈਗਾ ਜਦੋਂ ਆਪਣਾ ਪਸ਼ੂ ਆਪਾਂ ਕਰੋਸ ਕਰਵਾ ਲੈਂਦੇ ਹਾਂ। ਇੱਕ ਦਿਨ ਦਿੱਤਾ ਦੋਸਤੋ, ਫਿਰ ਆਪਾਂ ਦੂਜੇ ਦਿਨ ਦੇਵਾਂਗੇ। ਕੇਵਲ ਦੋਸਤੋ ਆਪਾਂ 2 ਦਿਨ ਹੀ ਇਸ ਫਾਰਮੂਲੇ ਦੀ ਵਰਤੋਂ ਕਰਨੀ ਹੈਗੀ ਆ, ਇਸ ਤੋਂ ਅੱਗੇ ਆਪਾਂ ਨਹੀਂ ਦੇਣਾ ਹੈਗਾ। ਗਰਮੀ ਵਿੱਚ ਜਦੋਂ ਵੀ ਤੁਸੀਂ ਆਪਣੀ ਗਾਂ ਮੱਝ ਕਰੋਸ ਜਾਂ AI ਕਰਵਾਓ ਤਾਂ ਇਹ ਫਾਰਮੂਲਾ ਦੋਸਤੋ ਦੇਣ ਨਾਲ ਜਿਹੜਾ ਕੰਜ਼ਪਸ਼ਨ ਰੇਟ ਹੈਗਾ, ਠਹਿਰਨ ਦੀ ਦਰ ਹੈਗੀ ਆ, ਕਨਸੀਵ ਦਰ ਹੈਗੀ ਦੋਸਤੋ, ਉਹ ਜਿਹੜੀ ਹੈ ਦੋਸਤੋ ਵੱਧ ਜਾਂਦੀ ਹੈ, ਡਬਲ ਹੋ ਜਾਂਦੀ ਹੈ ਅਤੇ ਜਿਹੜੀ ਸਮੱਸਿਆ ਗਰਮੀ ਦੇ ਮੌਸਮ ਦੇ ਵਿੱਚ ਆਪਾਂ ਨੂੰ ਰਿਪੀਟਰ ਦੀ ਪ੍ਰੋਬਲਮ ਆ ਰਹੀ ਹੈਗੀ ਆ, ਇਹ ਬਿਲਕੁਲ ਜਿਹੜੀ ਠੀਕ ਹੋ ਜਾਵੇਗੀ। ਸੋ ਦੋਸਤੋ, ਇਹ ਸੀ ਬਿਲਕੁਲ ਇੱਕ ਸ਼ਾਰਟ ਦੇ ਵਿੱਚ ਫਾਰਮੂਲਾ। ਚੰਗਾ ਲੱਗੀ ਹੋਰਾਂ ਕਿਸਾਨ ਵੀਰਾਂ ਤੱਕ ਵੀ ਜਿਹੜਾ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜਿਹੜੇ ਵੀਰ ਰਿਪੀਟ ਦੀ ਮੁਸ਼ਕਲ ਤੋਂ ਪਰੇਸ਼ਾਨ ਨੇ ਦੋਸਤੋ, ਉਹਨਾਂ ਲਈ ਕਿਤੇ ਨਾ ਕਿਤੇ ਦੋਸਤੋ ਇਹ ਫਾਇਦਾ ਮਿਲ ਸਕੇ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।